ਦੇ ਉਹ ਕਲਾਕਾਰ ਜਿਹੜੇ ਬਾਲੀਵੁੱਡ ਦੇ ਵਿੱਚ ਕੰਮ ਕਰ ਰਹੇ ਸੀ, ਪਰ ਉਹਨਾਂ ਨੇ ਪੰਜਾਬੀ ਸਿਨੇਮਾ ਨਹੀਂ ਛੱਡਿਆ ਕਦੇ ਵੀ। ਉਹਨਾਂ ਦੇ ਅੰਦਰ ਸੀਗਾ, ਮਨਪ੍ਰੀਤ ਭਾਜੀ ਵੀ ਬਾਲੀਵੁੱਡ 'ਚ ਕੰਮ ਕਰਦੇ ਆ, ਯੋਗਰਾਜ ਭਾਜੀ, ਕਿ ਅਸੀਂ ਬਾਲੀਵੁੱਡ 'ਚ ਵੀ ਕਰਨਾ। ਇਹ ਤੁਹਾਡਾ ਪਿਆਰ ਹੈ ਕਿ ਯਾਰ ਜਿੱਥੋਂ ਦੇ ਅਸੀਂ ਹਾਂ, ਜਿਹੜੀ ਸਾਡੀ ਮਾਂ ਬੋਲੀ, ਅਸੀਂ ਉਸ ਨੂੰ ਵੀ ਜਿਉਂਦਾ ਰੱਖੀਏ, ਕਿਉਂਕਿ ਪਹਿਲਿਆਂ ਨੇ ਵੀ ਰੱਖਿਆ ਤੇ ਤੁਸੀਂ ਵੀ ਰੱਖਦੇ ਹੋ।
ਮੈਂ ਤਾਂ ਦੋ ਹਜ਼ਾਰ ਤਿੰਨ ਚਾਰ ਦਾ ਲੱਗਿਆ ਹੋਇਆ ਯਾਰ। ਸੋ ਬਸ ਇਹ ਉਦੋਂ ਮੈਨੂੰ ਲੱਗਦਾ ਹੈ ਉੱਨੀ ਕੁ ਪ੍ਰਿੰਟ ਨਾਲ ਰਿਲੀਜ਼ ਹੋਈ ਸੀ ਯਾਰਾਂ ਨਾਲ ਬਹਾਰਾਂ, ਤੇ ਮੈਂ ਕਰਕੇ ਭੁੱਲ ਵੀ ਗਿਆ ਸੀ। ਮੈਂ ਉਹ ਫਿਲਮ ਕੀਤੀ ਸੀ ਮੰਜੀ ਕਰਕੇ, ਮਨਮੋਹਨ ਸਿੰਘ ਜੀ ਕਰਕੇ, ਤੇ ਉੱਥੇ ਮੈਂ ਨਵਨੀਤ ਉਹਨਾਂ ਨੂੰ ਮਿਲਿਆ ਸੀ, ਹਰਮੀਤ ਜੀ, ਸਾਰਿਆਂ ਨੂੰ, ਤੇ ਉਹ ਫਿਲਮ ਕੀਤੀ, ਬਹੁਤ ਇੰਜੋਏ ਕੀਤਾ। ਫਿਰ ਮੈਂ ਚਲਾ ਗਿਆ ਵਾਪਸ ਬਾਲੀਵੁੱਡ, ਮੈਂ ਆਪਦੀਆਂ ਹਿੰਦੀ ਫਿਲਮਾਂ ਕਰ ਰਿਹਾ ਸੀ। ਫਿਰ ਫਿਲਮ ਰਿਲੀਜ਼ ਹੋਈ, ਫਿਰ ਨਵਨੀਤ ਉਹਨਾਂ ਨੇ ਮੇਰੀ ਗੱਲ ਕਰਾਈ ਡਿਸਟ੍ਰੀਬਿਊਟਰਾਂ ਨਾਲ। ਉਹਨਾਂ ਨੇ ਸਾਨੂੰ ਦੱਸਿਆ ਵੀ ਕੀ ਕੀ ਹੋ ਰਿਹਾ। ਮੈਂ ਕਿਹਾ ਇਹ ਤਾਂ ਬਹੁਤ ਵੱਡੀ ਇੰਡਸਟਰੀ ਜਿਹੜੀ ਹੈਗੀ ਹੈ ਉਹ ਬਣ ਸਕਦੀ ਹੈ ਜੇ ਇਹਦੇ ਉੱਤੇ ਮਿਹਨਤ ਕੀਤੀ ਜਾਏ।
ਜੀ।
ਸੋ ਉਦੋਂ ਦਾ ਮੈਂ ਲੱਗਿਆ ਹੋਇਆ।
ਜੀ।
ਫਿਰ ਕਿਤੇ ਜਾ ਕੇ ਦੋ ਹਜ਼ਾਰ ਨੌ ਦਸ ਦੇ ਵਿੱਚ ਜਦੋਂ ਮੇਲ ਕਰਾ ਦੇ ਰੱਬਾ ਹੋਰੀ ਆਏ ਸੀ, ਉਦੋਂ ਉਹ ਫਿਲਮਾਂ ਆਈਆਂ ਸੀ। ਉਹ ਬਾਕਸ ਆਫਿਸ ਪਹਿਲੀ ਵਾਰੀ ਬਾਲੀਵੁੱਡ ਨੇ ਜਿਹੜਾ ਹੈਗਾ ਉਹ ਨੋਟਿਸ ਕੀਤਾ ਵੀ ਬਾਕਸ ਆਫਿਸ ਇਹਨਾਂ ਦਾ ਇੰਨਾ ਵੱਡਾ ਹੋ ਸਕਦਾ ਹੈ ਕਿਸੇ ਫਿਲਮ ਦਾ, ਓਵਰਸੀਜ਼ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ, ਨਾਰਥ ਇੰਡੀਆ ਦੇ ਵਿੱਚ। ਉੱਦਣ ਮੈਨੂੰ ਲੱਗਿਆ ਵੀ ਜੋ ਅਸੀਂ ਸੋਚਿਆ ਸੀ ਉਹ ਸਾਨੂੰ ਮਿਲਿਆ, ਵੀ ਇੱਥੇ ਦੇ ਲੋਕਲ ਸੁਪਰਸਟਾਰ ਹੋਣਗੇ, ਉਹ ਕੰਮ ਕਰਨਗੇ, ਸਾਰਾ ਕੁਝ ਹੈ। ਅਸੀਂ ਆ ਕੇ ਸਾਲ ਦੀ ਇੱਕ ਫਿਲਮ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਦੂਜੀ ਗੱਲ ਜੋ ਮੈਂ ਸੋਚਦਾ ਵੀ ਇੱਕ ਨੈਕਸਟ ਸਟੈਪ ਮੇਰਾ ਜਿਹੜਾ ਹੈਗਾ, ਜੋ ਮੇਰਾ ਸੁਪਨਾ ਹੈ, ਜੋ ਮੇਰੀ ਡ੍ਰੀਮ ਹੈ, ਉਹ ਇਹ ਹੈਗੀ ਹੈ ਵੀ ਇੱਕ ਵਾਰੀ ਸਾਡੀ ਕੋਈ ਫਿਲਮ ਜਿਹੜੀ ਹੈਗੀ ਹੈ ਉਹ ਪੈਨ ਇੰਡੀਆ ਜਾਏ, ਰਿਸਪੈਕਟ ਵਾਲੀ ਫਿਲਮ, ਇਹੋ ਜਿਹੀ ਫਿਲਮ ਜਿਹਨੂੰ ਦੇਖ ਕੇ ਲੋਕੀ ਕਹਿਣ ਯਾਰ ਕਿਆ ਕਮਾਲ ਦੀ ਫਿਲਮ ਬਣਾਈ ਸੀ, ਕਿਆ ਵਧੀਆ ਸਟੋਰੀ ਹੈ। ਸਾਊਥ ਦੇ ਵਿੱਚ ਵੀ ਬੈਠਾ ਬੰਦਾ ਕਵੇ ਕਿ ਸਾਨੂੰ ਇਹਦੇ Rights ਚਾਹੀਦੇ ਨੇ, ਅਸੀਂ ਇੱਥੇ ਬਣਾਵਾਂਗੇ। ਉਹ ਕੋਸ਼ਿਸ਼ 'ਚ ਲੱਗਿਆ ਹੋਇਆ। ਜੇ ਤੁਹਾਡਾ ਸਾਰਿਆਂ ਦਾ ਸਾਥ ਮਿਲਿਆ ਤੇ ਮੈਨੂੰ ਲੱਗਦਾ ਫਿਰ ਉਹ ਹੋ ਜਾਣੇ ਛੇਤੀ।
ਜੀ, ਧੰਨਵਾਦ।